ਉੱਥੇ ਅਵਾਰਾ ਪਸ਼ੂ ਕੋਈ ਅੱਗੇ ਆ ਗਏ ਹੋਣੇ ਆ, ਜਿਸ ਕਾਰਨ ਉਹ ਕਾਰ ਬੇਕਾਬੂ ਹੋ ਗਈ ਅਤੇ ਉੱਥੇ ਡਿਵਾਈਡਰ ਦੇ ਨਾਲ ਜਾ ਟਕਰਾਈ, ਜਿਸ ਕਰਕੇ ਸਾਰਿਆਂ ਨੂੰ ਜੱਗ ਜ਼ਾਹਰ ਹੈ ਵੀ ਕਰੋੜਾਂ ਰੁਪਈਆ ਪੰਜਾਬ ਸਰਕਾਰ ਹੈ ਜਿਹੜਾ ਕਾਊ ਸੈਸ ਦਾ, ਉਹ ਕਿਸ ਕਿਸ ਪਾਸੇ ਲਗਾ ਰਹੀ ਹੈ। ਇਹ ਤਾਂ ਸਾਰਿਆਂ ਲਈ ਗੁੰਝਲਦਾਰ ਗੱਲ ਬਣੀ ਹੈ। ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਆ ਜਿਹਨੇ ਡੈਥ ਹੋਈ ਹੈ ਜੀ, ਕੀ ਲੱਗਦਾ ਤੁਹਾਡਾ?
ਜਿਹੜੇ ਉਹ ਮੇਰੇ ਫੁੱਫਾ ਜੀ ਲੱਗਦੇ ਸੀ, ਕ੍ਰਿਸ਼ਨ ਕੁਮਾਰ ਜੀ।
ਅੱਛਾ ਜੀ।
ਉਹ ਅਤੇ ਉਹਨਾਂ ਦੇ ਦੋਨੇ ਬੇਟੇ ਅਤੇ ਉਹਨਾਂ ਦਾ ਪੋਤਾ ਆਪਣਾ ਜਤਿੰਦਰ ਕੁਮਾਰ ਅਤੇ ਰਵੀ ਕੁਮਾਰ ਉਹਨਾਂ ਦੇ ਬੇਟੇ ਸੀਗੇ ਉਹਨਾਂ ਨਾਲ, ਅਤੇ ਪੋਤਾ ਸੀਗਾ ਕਰਨ ਕੁਮਾਰ। ਇਹ ਰਾਮਾ ਮੰਡੀ ਤੋਂ ਪੀ ਜੀ ਆਈ ਜਾ ਰਹੇ ਸੀ ਚੰਡੀਗੜ੍ਹ। ਰਸਤੇ ਸੰਗਰੂਰ ਦੇ ਨੇੜੇ ਉਪਲੀ ਪਿੰਡ ਹੈਗਾ ਕੋਈ, ਉੱਥੇ ਅਵਾਰਾ ਪਸ਼ੂ ਕੋਈ ਅੱਗੇ ਆ ਗਏ ਹੋਣੇ ਆ, ਜਿਸ ਕਾਰਨ ਉਹ ਕਾਰ ਬੇਕਾਬੂ ਹੋ ਗਈ ਅਤੇ ਉੱਥੇ ਡਿਵਾਈਡਰ ਦੇ ਨਾਲ ਜਾ ਟਕਰਾਈ, ਜਿਸ ਕਰਕੇ ਉਹਨਾਂ ਦੀ ਕ੍ਰਿਸ਼ਨ ਲਾਲ ਜੀਆਂ ਦੀ, ਉਹਨਾਂ ਦੇ ਬੇਟੇ ਜਤਿੰਦਰ ਅਤੇ ਰਵੀ ਕੁਮਾਰ ਜੀ ਦੀ ਮੌਕੇ ਡੈਥ ਹੋ ਗਈ ਸੀ ਅਤੇ ਕਰਨ ਕੁਮਾਰ ਦਾ ਜਿਹੜਾ ਉਹ ਫ੍ਰੈਕਚਰ ਹੋਇਆ ਲੱਤ 'ਚ ਅਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਗਾ ਸਿਵਲ ਹਸਪੀਟਲ ਵੱਲੋਂ ਪਟਿਆਲੇ, ਜਿਸ ਤੋਂ ਅੱਗੇ ਉਹਨਾਂ ਨੂੰ ਡੀ ਐਮ ਸੀ ਲੁਧਿਆਣੇ ਸ਼ਿਫਟ ਕਰ ਦਿੱਤਾ।
ਕਿਸ ਤਰ੍ਹਾਂ ਦੇ ਹਾਈਵੇ ਦੇ ਉੱਤੇ ਅਵਾਰਾ ਪਸ਼ੂਆਂ ਦਾ ਆਉਣਾ, ਸਰਕਾਰਾਂ ਵੱਲੋਂ ਲੱਖਾਂ ਰੁਪਏ ਟੈਕਸ ਜਿਹੜਾ ਟੈਕਸ ਦੇ ਰੂਪ ਵਿੱਚ ਲਿਆ ਜਾ ਰਿਹਾ।
ਹਾਂਜੀ, ਇਹ ਇਹ ਤਾਂ ਆਪਾਂ ਰੂਟੀਨ 'ਚ ਹੀ ਦੇਖਦੇ ਹਾਂ ਜੀ ਵੀ ਸਰਕਾਰ ਕਾਊ ਸੈਸ ਦੇ ਉੱਤੇ ਤਾਂ ਕਲੈਕਟ ਕਰਦੀ ਹੈ, ਪਰ ਉਹ ਖਰਚ ਕਿਤੇ ਕਰਦੀ ਨਹੀਂ ਹੈਗੀ। ਇਹ ਤਾਂ ਸਾਰਿਆਂ ਨੂੰ ਜੱਗ ਜ਼ਾਹਰ ਹੈ ਵੀ ਕਰੋੜਾਂ ਰੁਪਈਆ ਪੰਜਾਬ ਸਰਕਾਰ ਹੈ ਜਿਹੜਾ ਕਾਊ ਸੈਸ ਦਾ, ਉਹ ਕਿਸ ਕਿਸ ਪਾਸੇ ਲਗਾ ਰਹੀ ਹੈ। ਇਹ ਤਾਂ ਸਾਰਿਆਂ ਲਈ ਗੁੰਝਲਦਾਰ ਗੱਲ ਬਣੀ ਹੈ।
ਇਹ ਆ ਰਹੇ ਸੀਗੇ ਜੀ ਅ, ਬਠਿੰਡੇ ਵੱਲੋਂ ਚੰਡੀਗੜ੍ਹ ਨੂੰ ਜਾ ਰਹੇ ਸੀ।
ਅੱਛਾ ਜੀ।
ਉਪਲੀ ਕੋਲੇ ਸਾਈਡ ਤੋਂ ਅਵਾਰਾ ਗਊ ਆ ਗਈ, ਉਹਦੇ ਵਿੱਚ ਗੱਡੀ ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਪਿੱਲਰ 'ਚ ਲੱਗ ਗਈ।
ਅੱਛਾ ਜੀ।
ਉਹਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਬੰਦਾ ਜ਼ਖਮੀ ਹੈ।
ਅੱਛਾ ਜੀ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਦਿੱਤੀ।
ਅਵਾਰਾ ਪਸ਼ੂ ਆਉਣ ਕਰਕੇ ਜਿਹੜਾ ਉਹਦੇ ਕਰਕੇ ਸਾਡੇ ਇੱਕ ਐਕਸੀਡੈਂਟ ਹੋਇਆ।
ਅਵਾਰਾ ਪਸ਼ੂ ਆਉਣ ਕਰਕੇ, ਉਹਦੇ ਕਰਕੇ, ਹਾਂਜੀ, ਉਹਦੇ ਕਰਕੇ ਬੇਕਾਬੂ ਹੋ ਗਈ ਗੱਡੀ।
ਠੀਕ ਠੀਕ।
ਉੱਥੇ ਅਵਾਰਾ ਪਸ਼ੂ ਕੋਈ ਅੱਗੇ ਆ ਗਏ ਹੋਣੇ ਆ, ਜਿਸ ਕਾਰਨ ਉਹ ਕਾਰ ਬੇਕਾਬੂ ਹੋ ਗਈ ਅਤੇ ਉੱਥੇ ਡਿਵਾਈਡਰ ਦੇ ਨਾਲ ਜਾ ਟਕਰਾਈ, ਜਿਸ ਕਰਕੇ ਸਾਰਿਆਂ ਨੂੰ ਜੱਗ ਜ਼ਾਹਰ ਹੈ ਵੀ ਕਰੋੜਾਂ ਰੁਪਈਆ ਪੰਜਾਬ ਸਰਕਾਰ ਹੈ ਜਿਹੜਾ ਕਾਊ ਸੈਸ ਦਾ, ਉਹ ਕਿਸ ਕਿਸ ਪਾਸੇ ਲਗਾ ਰਹੀ ਹੈ। ਇਹ ਤਾਂ ਸਾਰਿਆਂ ਲਈ ਗੁੰਝਲਦਾਰ ਗੱਲ ਬਣੀ ਹੈ।
ਆ ਰੁਕ ਜਾ, ਰੁਕ ਜਾ, ਲੈ ਲੈ।